ਲਓ ਵੀ ਦੋਸਤੋ, ਆਪਾਂ ਸਿੱਧਾ ਫੈਕਟਰੀ 'ਚ ਹੀ ਪਹੁੰਚ ਗਏ ਟਾਈਲਾਂ ਵਾਲੀ 'ਚ। ਵਿੱਚੋਂ ਵਿਚੋਲੀ ਆਪਾਂ ਕੱਢੇ ਦਿੱਤੇ। ਜਿਹੜੀਆਂ ਫੈਕਟਰੀ ਦੇ ਵਿੱਚ ਟਾਈਲਾਂ ਬਣਦੀਆਂ ਨੇ ਬਾਈ ਜੀ, ਉੱਥੇ ਵੈਰਾਈਟੀ ਤੁਸੀਂ ਦੇਖ ਕੇ ਨਾ, ਜਿਵੇਂ ਅੱਜ ਆਪਾਂ ਟਾਈਲਾਂ ਵਾਲੀ ਫੈਕਟਰੀ ਦੇ ਵਿੱਚ ਪਹੁੰਚੇ ਆ, ਇੱਥੇ ਵੈਰਾਈਟੀ ਦੇਖ ਕੇ ਹੀ ਬੰਦੇ ਦਾ ਦਿਮਾਗ ਹਿੱਲ ਜਾਂਦਾ ਵੀ ਯਾਰ ਇੰਨੀ ਵੈਰਾਈਟੀ। ਤੇ ਬਾਈ ਜੀ ਟੌਪ ਤੋਂ ਟੌਪ ਵੈਰਾਈਟੀ ਹੈ। ਦੁਕਾਨਾਂ ਵਾਲੇ ਕਈ ਥਾਵੇਂ ਤਾਂ ਇਹ ਵੈਰਾਈਟੀ ਆਪਾਂ ਨੂੰ ਦਿਖਾਉਂਦੇ ਨਹੀਂ ਜਿਹੜੀ ਇੱਥੇ ਆਮ ਰੁਲਦੀ ਫਿਰਦੀ ਹੈ। ਤੇ ਰੇਟ ਦੇਖ ਸੁਣ ਕੇ ਨਾ ਤੁਸੀਂ ਆਪ ਕਹੋਗੇ ਯਾਰ ਇਹ ਰੇਟ ਤੇ ਵੀ ਇਹੋ ਜਿਹੀਆਂ ਟਾਈਲਾਂ ਮਿਲ ਜਾਂਦੀਆਂ ਹੁੰਦੀਆਂ ਨੇ। ਬਾਈ ਜੀ ਕਈ ਵਾਰੀ ਆਪਾਂ ਵੱਡੇ ਰੇਟਾਂ ਦੇ ਉੱਤੇ ਹੋਰ ਹੀ ਕੁਝ ਘਰੇ ਲਾਈ ਜਾਂਦੇ ਆ, ਪਰ ਬਾਈ ਜੀ ਇੱਥੇ ਅੱਠ ਰੁਪਏ ਫੁੱਟ ਤੋਂ ਟਾਈਲ ਸਟਾਰਟ ਹੋ ਜਾਂਦੀ ਹੈ। ਜਿਹੜੀ ਸਟਾਰਟਿੰਗ ਟਾਈਲ ਹੈ ਇਹਨਾਂ ਦੀ ਅੱਠ ਰੁਪਏ ਫੁੱਟ ਤੋਂ ਹੈ। ਤੇ ਬਾਈ ਜੀ ਮੈਨੂੰ ਨਹੀਂ ਲੱਗਦਾ ਵੀ ਕਿਤੇ ਹੋਰ ਤੁਹਾਨੂੰ ਅੱਠ ਰੁਪਏ ਫੁੱਟ ਟਾਈਲ ਮਿਲ ਜੂਗੀ। ਤੇ ਜਦੋਂ ਜਿਹੜੀ ਦੋ ਬਾਈ ਚਾਰ ਦੀ ਟਾਈਲ ਹੈ ਬਾਈ ਜੀ ਸਿਰਫ ਉੱਨੀ ਰੁਪਏ ਫੁੱਟ ਤੋਂ ਹੈ। ਤੇ ਆ ਤੁਸੀਂ ਡਿਜ਼ਾਈਨ ਦੇਖ ਲਓ ਬਾਈ, ਇੱਕ ਨਵੀਂ ਕੁਆਲਿਟੀ ਆਈ ਆ ਫਲੈਕਸੀਬਲ ਟਾਈਲ। ਉਹ ਕਹਿੰਦੇ ਥੱਲੇ ਚਾਹੇ ਥੋਥ ਰਹਿ ਜਾਂਦੀ ਹੈ, ਜਿਵੇਂ ਬਾਅਦ ਚੋਂ ਟਾਈਲ ਟੁੱਟ ਜਾਂਦੀ ਹੈ, ਪੜਾਕੇ ਪੈ ਜਾਂਦੇ ਨੇ, ਉਹ ਵਹਿਮ ਹੀ ਕੱਢਤਾ, ਕਿਉਂਕਿ ਥੱਲੇ ਵਿਛਾਈ ਪਈ ਹੈ ਜਿਹੜੀ, ਇਸੇ ਕਰਕੇ ਵਿਛਾਈ ਹੋਈ ਆ ਵੀ ਇਹਦੇ ਉੱਤੇ ਕੁੱਦੋ, ਇਹਦੇ ਉੱਤੇ ਚੱਲ ਕੇ ਦੇਖੋ, ਇਹਦੇ ਉੱਤੇ ਛਾਲਾਂ ਮਾਰੋ, ਇਹਨੂੰ ਕੁਝ ਨਹੀਂ ਹੋਏਗਾ। ਘਾਹ ਦੇਖ ਰਹੇ ਹੋ ਤੁਸੀਂ, ਘਾਹ ਦੇ ਉੱਤੇ ਜਿਹੜੀਆਂ ਟਾਈਲਾਂ ਰੱਖੀਆਂ ਹੋਈਆਂ ਨੇ ਤਾਂ ਕਿ ਜਿਹੜੀ ਊਚ ਨੀਚ ਦੇ ਵਿੱਚ ਤੁਸੀਂ ਪੈਰ ਧਰ ਕੇ ਵੀ ਦੇਖ ਸਕੋ, ਇਹਨਾਂ ਦੇ ਉੱਤੇ ਜਿਹੜਾ ਛਾਲਾਂ ਮਾਰ ਕੇ ਵੀ ਦੇਖ ਦੇਖ ਸਕੋ। ਬਾਈ ਜੀ ਥ੍ਰੀ ਡੀ ਟਾਈਲਾਂ ਤੇ ਵੱਡੇ ਸਾਈਜ਼ ਸਾਈਜ਼ ਬਾਈ ਜੀ ਕੱਲਾ ਦੋ ਚਾਰ ਜਾਂ ਚਾਰ ਬਾਈ ਚਾਰ ਦਾ ਨਹੀਂ ਬਾਈ ਜੀ, ਅੱਠ ਚਾਰ ਤੱਕ ਜਿਹੜਾ ਟਾਈਲਾਂ ਨੇ ਛੇ ਚਾਰ ਅੱਠ ਚਾਰ, ਮਤਲਬ ਵੱਡੇ ਤੋਂ ਵੱਡਾ ਸਾਈਜ਼ ਤੁਸੀਂ ਇਹਨਾਂ ਤੋਂ ਟਾਈਲਾਂ ਦਾ ਲੈ ਸਕਦੇ ਹੋ। ਕਿੱਥੇ ਇਹ ਟਾਈਲਾਂ ਤੁਹਾਨੂੰ ਮਿਲ ਜਾਣਗੀਆਂ, ਐਡਰੈਸ ਕੀ ਹੈ, ਕਿਵੇਂ ਤੁਸੀਂ ਲੈ ਸਕਦੇ ਹੋ, ਕੱਲੀ ਕੱਲੀ ਟਾਈਲ ਦਾ ਰੇਟ, ਕੁਆਲਿਟੀ ਆਜੋ ਇਸ ਵੀਡੀਓ 'ਚ ਚੈੱਕ ਕਰਾਉਨੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਆਜੋ ਫਿਰ ਕਰਦੇ ਆਪਾਂ ਮਾਲਕਾਂ ਨਾਲ ਗੱਲਬਾਤ। ਸਭ ਤੋਂ ਪਹਿਲਾਂ ਆਪਾਂ ਬਾਈ ਉਹਨਾਂ ਦੀ ਜਿਹੜੇ ਟਾਈਲਾਂ ਦੇ ਟਾਈਲਾਂ ਦੀ ਕੁਆਲਿਟੀ ਚੈੱਕ ਕਰਾ ਦਈਏ। ਆਓ ਜੀ ਮਾੜਾ ਜਿਹਾ ਬਾਈ ਜੀ ਆਹ ਮਾੜਾ ਜਿਹਾ ਦਿਖਾਓ। ਇੱਕ ਤਾਂ ਬਾਈ ਜੀ ਲੋਕਲ ਟਾਈਲ ਹੈ ਤੇ ਉਹ ਬਾਈ ਉਹਨਾਂ ਦੀ ਆਪਣੀ ਟਾਈਲ ਹੈ। ਤੇ ਪਹਿਲਾਂ ਤਾਂ ਲੋਕਲ ਦੀ ਤੁਹਾਨੂੰ ਦਿਖਾਉਣੀ ਆ ਕੁਆਲਿਟੀ ਕਿ ਕੀ ਕੁਆਲਿਟੀ ਹੈ ਲੋਕਲ ਦੀ। ਬਾਈ ਜੀ ਜਿਹੜੀਆਂ ਮੰਨ ਲਓ ਥੋਥ ਰਹਿ ਜਾਂਦੀ ਆ ਟਾਈਲਾਂ ਦੇ ਉੱਤੇ, ਮਾਰੋ ਮਾਰੋ, ਆਓ ਚੱਕੋ, ਆ ਚੱਕੋ, ਆ ਚੱਕੋ। ਇਸ ਤਰ੍ਹਾਂ ਬਾਈ ਜੀ ਜਿਹੜੀ ਨਾ ਥੋਥ ਰਹਿ ਜਾਂਦੀ ਆ, ਕਈ ਵਾਰੀ ਆਪਣੇ ਘਰਾਂ ਦੇ ਵਿੱਚ ਆਪਾਂ ਦੇਖੀਆਂ ਹੋਣੀ ਆ ਕਿ ਇਸ ਤਰ੍ਹਾਂ ਟਾਈਲਾਂ ਟੁੱਟੀਆਂ ਪਈਆਂ ਹੁੰਦੀਆਂ ਨੇ। ਇੱਧਰ ਇੱਧਰ ਕਿਹੜੀ ਹੈ ਫਲੈਕਸੀਬਲ, ਕਿਹੜੀ ਆਪਣੀ ਕੋਲ?
ये फ्लेक्सिबल है, ये भी फ्लेक्सिबल है।
ਇਹ ਇਹ ਫਲੈਕਸੀਬਲ ਹੈ ਨੀਚੇ ਬਾਈ?
हाँ जी।
ਹਾਂ, ਇਸ ਇਸ ਇਹਦੇ ਤੇ ਕੁੱਦ ਕੇ ਦਿਖਾ। ਜਿਵੇਂ ਆ ਬਾਈ ਕੁੱਦੀ ਜਾਂਦਾ, ਕੋਈ ਚੱਕਰ ਨਹੀਂ। ਦੇਖੋ ਹੋਰ ਕੁੱਦਦੇ, ਹੋਰ ਕੁੱਦਦੇ, ਜਿਵੇਂ ਉਹ ਤੇ ਮਾਰੀ ਛਾਲ ਮਾਰਦੇ। ਆ ਦੇਖੋ, ਆ ਮੈਂ ਥੋੜਾ ਜਿਹਾ ਦਿਖਾ ਦਾਂ ਚੱਕ ਕੇ, ਇੱਕ ਮਿੰਟ ਆ ਦਿਖਾਇਓ ਮਾੜਾ ਜਿਹਾ। ਥੱਲੇ ਗੈਪ ਪਾਇਆ ਹੋਇਆ ਪੂਰਾ। ਆ ਦੇਖੋ, ਆ ਗੈਪ ਹੈ ਬਾਈ ਜੀ, ਇਹ ਤਾਂ ਸਾਈਡਾਂ ਤੇ ਵੈਸੇ ਹੀ ਧਰੇ ਨੇ, ਮਤਲਬ ਕਿ ਉਹਨੂੰ ਇਹਦੇ ਥੱਲੇ ਦਾ ਕੁਝ ਨਹੀਂ ਸੀਗਾ, ਇਹ ਇਹ ਘਾਹ ਦੇ ਉੱਤੇ ਪਈ ਸੀ, ਪਰ ਉਹ ਜਿਹੜੀ ਪਈ ਆ ਆਪਣੀ ਟਾਇਲ ਆ ਉਹਦੇ ਉੱਤੇ ਰੱਖੀ ਹੋਈ ਆ। ਆ ਬਾਈ ਜੀ ਆਰਾਮ ਨਾਲ ਚੜੇ ਹੋਏ ਨੇ ਤੇ ਤੁਸੀਂ ਦੇਖ ਸਕਦੇ ਹੋ ਇਹ ਬਿਲਕੁਲ ਨਹੀਂ ਟੁੱਟ ਰਹੀ ਬਾਈ, ਫਲੈਕਸੀਬਲ ਟਾਇਲ ਕਹਿੰਦੇ ਨੇ। ਤੇ ਦੋ ਬਾਈ ਚਾਰ ਦੀ ਟਾਇਲ ਆ। ਇੱਥੇ ਬਾਈ ਜੀ ਮੈਂ ਇੱਕ ਹੋਰ ਵੱਡੀ ਚੀਜ਼ ਦੱਸਦਾ ਕਿ ਦੋ ਬਾਈ ਜਿਹੜੀ ਦੋ ਬਾਈ ਚਾਰ ਦੀ ਟਾਇਲ ਆ ਨਾ, ਉਹਦੇ ਰੇਟ ਨੇ ਨਾ ਇੱਥੇ ਸਿਰਫ ਬਾਈ ਜੀ ਉੱਨੀ ਰੁਪਏ ਤੋਂ ਸਟਾਰਟ ਹੋ ਜਾਂਦੇ ਨੇ ਦੋ ਬਾਈ ਚਾਰ ਦੀ ਟਾਇਲ ਦੇ। ਤੇ ਥੋੜਾ ਅਗਰ ਉੱਪਰ ਜਾਈ ਜਾਓਗੇ ਤੁਸੀਂ, ਕੁਆਲਿਟੀ ਤਹਾਂ ਲੈਂਦੇ ਜਾਓਗੇ ਤਾਂ ਬਾਈ ਜੀ ਥੋੜੇ ਬਹੁਤੇ ਵਧਣਗੇ, ਤੇ ਬਾਹਲੀ ਵੱਡੀ ਗੱਲ ਨਹੀਂ। ਤੇ ਬਾਈ ਟਾਈਲਾਂ ਜਿਹੜੀਆਂ ਦਿਖਾਵਾਂਗੇ, ਓਹੋ ਹੋ ਰਹੇ ਰੱਬ ਦਾ ਨਾਂ ਯਾਰ, ਤੁਹਾਨੂੰ ਸਵਾਦ ਆਜੂ ਬਾਈ ਟਾਈਲਾਂ ਦੇਖ ਕੇ। ਪਰ ਤਾਂ ਦੇਖ ਲਓ ਬਾਈ, ਇਹਨੂੰ ਕਹਿੰਦੇ ਨੇ ਫਲੈਕਸੀਬਲ ਟਾਇਲ।
ਇਹ ਫਲੈਕਸੀਬਲ ਟਾਇਲ ਆ ਰਹੀ ਹੈ, ਜਿਵੇਂ ਆਹ ਵਾਲੀ ਟਾਇਲ ਆ, ਆਹ ਬਾਈ ਚੜਿਆ ਸੀਗਾ ਤੇ ਬਾਈ ਚੜ ਕੇ ਦਿਖਾ ਦੇ ਇੱਕ ਵਾਰੀ ਹੋਰ। ਤੇ ਬਾਈ ਜੀ ਮਤਲਬ ਉਸ ਵਾਲੀ ਕੋਈ ਗੱਲ ਨਹੀਂ ਹੈਗੀ ਵੀ ਇਹ ਟੁੱਟਣ ਟੱਟਣ ਵਾਲੀ, ਬਹੁਤ ਫਲੈਕਸੀਬਲ ਟਾਇਲ ਹੈ, ਜਿਵੇਂ ਥੱਲੇ ਥੋਥ ਰਹਿ ਜਾਂਦੀ ਹੈ। ਆਰਾਮ ਨਾਲ ਤੁਰ ਕੇ ਦਿਖਾਓ ਬਾਈ ਜੀ। ਆ ਪੂਰਾ ਮਤਲਬ ਕਿ ਜਿਵੇਂ ਆਪਾਂ ਤੁਰਦੇ ਆ ਵਿਚਾਲੇ ਖੜੋ, ਹਾਂ ਆ ਬਿਲਕੁਲ ਆ ਵਿਚਾਲੇ ਖੜਾ ਬਿਲਕੁਲ ਬਾਈ। ਆ ਤੁਸੀਂ ਦੇਖ ਸਕਦੇ ਹੋ ਥੱਲੋਂ ਉੱਥੇ ਤੱਕ ਡੱਬਾ ਕਿੱਥੇ ਤੱਕ ਖਤਮ ਹੁੰਦਾ, ਇਧਰੋਂ ਇੱਥੇ ਤੱਕ ਖਤਮ ਹੋ ਗਿਆ ਤੇ ਇਧਰੋਂ ਇੱਥੇ ਤੱਕ ਕਿੰਨੀ ਥੋਥ ਹੈ। ਤੇ ਉਹਦੇ ਵਿੱਚ ਬਾਈ ਜੀ ਬਿਲਕੁਲ ਥੋਥ ਵੀ ਨਹੀਂ ਸੀਗੀ, ਉਹ ਬਿਲਕੁਲ ਇਸ ਤਰ੍ਹਾਂ ਜ਼ਮੀਨ ਦੇ ਉੱਤੇ ਰੱਖੀ ਹੋਈ ਸੀ। ਤੇ ਜਿਵੇਂ ਉਹਦੇ ਤੇ ਛਾਲ ਮਾਰੀ ਜਰਕਦੇ ਨੇ। ਇਹ ਬਾਈ ਜੀ ਤੇ ਥੋੜੀ ਛਾਲ ਘੱਟ ਤਾਂ ਮਰਵਾਈ ਹੈ ਕਿਉਂਕਿ ਗੈਪ ਆਪਾਂ ਨੇ ਜ਼ਿਆਦਾ ਪਾਤਾ, ਪਰ ਇਹ ਸਿਰਫ ਤੁਹਾਨੂੰ ਉੱਤੇ ਚੜ ਕੇ ਦਿਖਾਇਆ ਵੀ ਬਾਈ ਜੀ ਟਾਇਲ ਹੈ ਜਿਹੜੀ ਟੁੱਟੂਗੀ ਨਹੀਂ। ਤੇ ਭਾਈ ਸਾਹਿਬ ਆਪਣੇ ਨਾਲ ਨੇਗੇ, ਆਪਾਂ ਨੂੰ ਥੋੜਾ ਜਿਹਾ ਗਾਈਡ ਕਰਨਗੇ। ਬਾਈ ਜੀ ਆਜੋ, ਮਾੜੀ ਪ੍ਰੀਮੀਅਮ ਕੁਆਲਿਟੀ ਆਪਾਂ ਨੂੰ ਕੁਆਲਿਟੀ ਸਟਾਰਟਿੰਗ ਤੋਂ ਦਿਖਾ ਦਿਓ, ਇੱਥੋਂ ਸਟਾਰਟਿੰਗ ਤੋਂ ਦੇਖਾਂਗੇ ਆਪਾਂ।
ये ये दो बाई दो है जी प्रीमियम।
ਦੋ ਬਾਈ ਦੋ ਪ੍ਰੀਮੀਅਮ ਕੁਆਲਿਟੀ ਦੀ ਹੈ ਜੀ ਬਾਈ, ਸਿੰਗਲ ਦੀ ਹੈ ਇਹ ਸਿੰਗਲ ਕੇ ਅੰਦਰ।
हाँ जीबीटी है सिंगल के अंदर।
ਬਾਈ ਕੀ ਰੇਟ ਹੈ ਇਹਦਾ?
साढ़े तीन सौ रुपये का बॉक्स है सर ये, बाईस रुपये फुट।
ਅੱਛਾ, ਫੁੱਟ ਕੀ ਰੇਟ ਪਊ ਆਪਾਂ ਨੂੰ ਇਹ? ਬਾਈ ਰੁਪਏ ਫੁੱਟ, ਕੁੱਲ ਬਾਈ ਰੁਪਏ।
हाँ जी हाँ, कुल बाईस रुपये।
ਯਾਰ ਆਪਾਂ ਨੂੰ ਦੋ ਬਾਈ ਚਾਰ ਦੀ ਜਮੀ ਸਸਤੀ ਪਈ ਜਾਂਦੀ ਹੈ ਫਿਰ।
दो बाई चार अपने पास तीन सौ पचास रुपये का बॉक्स,
ਕਿੰਨੇ ਫੁੱਟ ਬਾਈ?
बाईस रुपये स्क्वायर।
ਤੇ ਜਿਹੜੀ ਸਟਾਰਟਿੰਗ ਆਪਾਂ ਦੋ ਬਾਈ ਚਾਰ ਦੀ ਟਾਇਲ ਉੱਨੀ ਰੁਪਏ ਤੋਂ ਸਟਾਰਟ ਆ, ਉਹ
उन्नीस रुपये से स्टार्ट है दो बाई चार अपने पास।
ਉੱਨੀ ਰੁਪਏ ਤੋਂ ਸਟਾਰਟ ਹੈ।
हाँ जी,
ਕਿਆ ਬਾਤ ਹੈ ਬਾਈ, ਦੋ ਬਾਈ ਚਾਰ ਦੀ ਐਡੀ ਟਾਇਲ ਉੱਨੀ ਰੁਪਏ ਫੁੱਟ ਤੋਂ ਸਟਾਰਟ ਹੈ ਬਾਈ ਜੀ, ਉੱਨੀ ਰੁਪਏ ਫੁੱਟ। ਜੇ ਤੁਸੀਂ ਨੇ ਬਾਈ ਜੀ ਜਿਵੇਂ ਆਪਾਂ ਨੇ ਮੰਨ ਲਓ ਉੱਪਰ ਛੱਤ ਤੇ ਲਾਉਣੀ ਆ ਹੁਣ ਫਲੋਰ, ਕਈ ਵਾਰੀ ਅਗਲਾ ਕਹਿੰਦਾ ਯਾਰ ਛੱਤ ਤੇ ਲਾ ਲਈਏ, ਉਹ ਅੱਠ ਰੁਪਏ ਫੁੱਟ।
आठ रुपये फुट, आठ रुपये ओनली, आठ रुपये।
ਬਾਈ ਜੇ ਤੁਸੀਂ ਭੱਠੇ ਵਾਲੀਆਂ ਟਾਈਲਾਂ ਵੀ ਲਾਉਣ ਲੱਗੇ ਨਾ, ਭੱਠੇ ਵਾਲੀਆਂ ਟਾਈਲਾਂ ਵੀ ਬਾਈ ਬਹੁਤ ਮਹਿੰਗੀਆਂ ਪੈਂਦੀਆਂ ਨੇ, ਉਸ ਤੋਂ ਵੀ ਕਿਤੇ ਸਸਤੀ ਪਊ।
हाँ जी बिल्कुल महंगी।
ਨਾਲੇ ਟੌਰ ਦੇਖੋ। ਤੇ ਬਾਈ ਬਾਈ ਯਾਰ ਅਸੈਸਰੀ ਵੀ ਬਹੁਤ ਆ ਤੁਹਾਡੇ ਕੋਲੇ। ਇਹ ਅਸੈਸਰੀ
ये नीलकोर की वन पीस है सर,
ਅੱਛਾ ਵਨ ਪੀਸ ਹੈ, ਇਹਦਾ ਕੀ ਰੇਟ ਹੈ?
अड़तीस सौ रुपये, कुल अड़तीस सौ रुपये।
ਕੁੱਲ ਅਠੱਤੀ ਸੌ। ਬਾਈ ਜੀ ਆਪਾਂ ਅੱਠ ਅੱਠ ਕਿੰਨੇ ਸਾਲ ਦੀ?
दस साल की गारंटी, दस साल की।
ਦਸ ਸਾਲ ਦੀ ਗਾਰੰਟੀ ਦੇ ਨਾਲ। ਦੇਖੋ ਬਾਈ ਆਜੋ, ਹਜੇ ਤਾਂ ਹੋਰ ਵੀ ਬਹੁਤ ਕੁਝ ਦਿਖਾਉਣੇ ਆ। ਤੇ ਬਾਈ ਜੀ ਆਹ ਦਿਖਾਓ, ਆਹ ਇਹਦੇ ਬਾਰੇ ਦੱਸੋ ਕੀ ਗੱਲਬਾਤ ਹੈ।
ये पार्किंग टाइल है बारह एम एम।
ਅੱਛਾ ਬਾਰਾਂ ਐਮ ਐਮ, ਇਹ ਤਾਂ ਉਹ ਉਹ ਤੇ ਲਾਉਣ ਵਾਲੀ ਨੇ ਬਾਹਰ।
हाँ जी हाँ, लोडिंग लोडिंग पार्किंग।
ਹਾਂ ਠੀਕ ਹੈ ਬਾਈ ਜੀ। ਇਹ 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 ਸਕ੍ਰੈਚ ਵਗੈਰਾ ਪੈਂਦੇ ਨੇ ਇਹਨਾਂ ਦੇ?
ये भी पार्किंग है सर, नॉन स्क्रैचेबल।
ਨਾਨ ਸਕ੍ਰੈਚੇਬਲ ਹੈ।
हाँ जी,
ਪਾਰਕਿੰਗ ਵਾਲੀ, ਕਿਆ ਬਾਤ ਹੈ ਬਾਈ, ਕੁਆਲਿਟੀ ਨਾ ਪ੍ਰੀਮੀਅਮ ਕੁਆਲਿਟੀ ਹੈ, ਜਮਾ ਹਾਈ ਹਾਈ ਕੁਆਲਿਟੀ ਹੈ, ਹਾਈ ਪ੍ਰੀਮੀਅਮ ਕੁਆਲਿਟੀ।
बारह एम एम,
ਤੇ ਬਾਈ ਜੀ ਆਹ ਵੀ ਬਹੁਤ ਸੋਹਣੀਆਂ ਟਾਈਲਾਂ ਨੇ, ਇਹਨਾਂ ਬਾਰੇ?
तीन सौ नब्बे रुपये का बॉक्स,
ਤਿੰਨ ਸੌ ਨੱਬੇ ਰੁਪਏ ਦਾ ਬਾਕਸ, ਫੁੱਟ ਫੁੱਟ।
साढ़े चौबीस रुपये फुट, साढ़े चौबीस।
ਆਹਾ ਓਏ ਹੋਏ ਹੋਏ ਯਾਰਾ, ਤੁਸੀਂ ਨਾ ਬਾਈ ਇਹ ਮੈਂ ਮਾੜਾ ਜਿਹਾ ਨਾ ਥੋੜਾ ਜਿਹਾ ਹੋਰ ਹਾਂ ਕੁਆਲਿਟੀ ਜੀ ਕਰਕੇ ਦਿਖਾਉਣਾ ਤੁਹਾਨੂੰ ਬਾਈ।
हाई ग्लोस, ये हाई ग्लोस है।
ਕਿਆ ਬਾਤ ਆ ਯਾਰ, ਤੁਸੀਂ ਨਾ ਇਹ ਕਹੋਗੇ ਜਿਵੇਂ ਥ੍ਰੀ ਡੀ ਕਮਰਾ ਸਜਾਇਆ ਹੁੰਦਾ ਯਾਰ, ਜਮੀ ਤੁਸੀਂ ਦੇਖੋ ਤਾਂ ਸਹੀ ਯਾਰ, ਕੁਆਲਿਟੀ ਆ ਹੈ ਬਿਲਕੁਲ ਮਤਲਬ ਕੰਚ ਜਮਾ ਪਾਣੀ ਵਰਗਾ ਕੰਮ ਹੈ।
इससे सस्ता और भी है अपने पास।
ਅੱਛਾ ਹਾਈ ਗਲੋਸ ਚ ਮੈਟ ਕੇ ਅੰਦਰ, ਠੀਕ ਹੈ।
हाँ जी, मैट के अंदर दो बाई दो, दो बाई दो, दो बाई दो मैट, तीन सौ रुपये का बॉक्स, उन्नीस रुपये फुट।
ਇਹ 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 ਬਾਈ ਦੋ ਬਾਈ, ਅੱਛਾ ਕੀ ਇਹ ਕੀ ਰੇਟ ਹੈ? ਅੱਛਾ ਕਿੰਨੇ ਰੁਪਏ ਫੁੱਟ ਪਊਗਾ? ਉੱਨੀ ਰੁਪਏ ਫੁੱਟ, ਠੀਕ ਹੈ ਬਾਈ।
हाँ जी,
ਆ ਦੇਖ ਲਓ, ਮੈਂ ਕਹਿਣਾ ਇਹ ਜੇ ਆਪਾਂ ਆਮ ਦੁਕਾਨਾਂ ਤੋਂ ਲੈਂਦੇ ਆ ਤੀਹ ਅਠਾਈ ਤੀਹ ਰੁਪਏ ਫੁੱਟ ਤੋਂ ਘੱਟ ਤਾਂ ਮਿਲਦੀ ਨਹੀਂ ਕਿਤੇ।
ਤੇ ਬਾਈ ਜੀ ਆਹ ਉਹੀ ਚੀਜ਼ ਹੈ
ये हाई ग्लोस हो गई दो बाई चार।
ਦੋ ਬਾਈ ਚਾਰ ਦੀ ਹਾਈ ਗਲੋਸ।
हाँ जी, अट्ठाईस रुपये स्क्वायर फुट, साढ़े चार सौ रुपये का बॉक्स।
ਤੇ ਇਹਦਾ ਕੀ ਪ੍ਰਾਈਸ ਆ ਬਾਈ? ਅਠਾਈ ਸੌ, ਸਾਢੇ ਚਾਰ ਸੌ ਦਾ ਬਾਕਸ।
हाँ जी
ਬਸ ਥੋੜਾ ਥੋੜਾ ਹੀ ਫਰਕ ਪਊਗਾ ਦੋਸਤੋ, ਅਗਰ ਤੁਸੀਂ ਆਪਾਂ ਉੱਪਰ ਹਾਈ ਜਾਈ ਜਾਵਾਂਗੇ, ਹਾਈ ਜਾਈ ਜਾਵਾਂਗੇ, ਕੋਈ ਬਹੁਤਾ ਫਰਕ ਨਹੀਂ ਪੈਂਦਾ। ਤੇ ਬਾਥਰੂਮਾਂ ਦੇ ਵੀ ਬਾਈ ਹੋਰਾਂ ਨੇ ਪੂਰੇ ਜਿਹੜਾ ਕਿਸ ਤਰ੍ਹਾਂ ਦਾ ਲੱਗੂ। ਬਾਈ ਜੀ ਆਹ ਵੀ ਵੇਚਦੇ ਹੋ, ਇਹਦਾ ਕੀ ਪ੍ਰਾਈਸ ਪ੍ਰੂਸ ਨੇ?
हाँ जी, इसका बत्तीस सौ रुपये, कुल बत्तीस सौ रुपये।
ਕੁੱਲ ਬੱਤੀ ਸੌ। ਬਾਈ ਜੀ ਪੰਜ ਹਜ਼ਾਰ ਤੋਂ ਘੱਟ ਤਾਂ ਇਹ ਆਉਂਦਾ ਹੀ ਨਹੀਂ ਹੈ ਜੀ ਪੰਜ ਹਜ਼ਾਰ ਹਨਾ,
अगर इससे हेवी और चाहिए तो और हेवी मिल जाएगी आप।
ਇਹ ਤੋਂ ਹੈਵੀ ਵੀ ਮਿਲ ਜੂਗਾ।
हाँ जी,
ਠੀਕ ਹੈ ਬਾਈ ਜੀ, ਆ ਤੁਸੀਂ ਦੇਖ ਸਕਦੇ ਹੋ ਬਾਈ ਹੋਰਾਂ ਕੋਲ ਐਕਸੈਸਰੀ ਬਹੁਤ ਹੈ।
ये बाथरूम
ਇਹ ਬਾਥਰੂਮ ਤੇ ਇਧਰ ਨਾਲ ਇਸ ਤਰ੍ਹਾਂ ਦੇ ਵੀ ਬਾਥਰੂਮ ਨੇ, ਪੂਰੀ ਬਾਈ ਹੋਰਾਂ ਨੇ ਡਿਸਪਲੇ ਲਾਈ ਹੋਈ ਹੈ। ਅਗਰ ਤੁਸੀਂ ਆਓਗੇ ਤਾਂ ਤੁਹਾਨੂੰ ਦਿਖਾਉਣਗੇ ਕਿ ਤੁਸੀਂ ਇਸ ਤਰ੍ਹਾਂ ਜਿਹੜੀ ਇਹਨੂੰ ਖਰੀਦ, ਬਲਕਿ ਦੇਖ ਕੇ ਵੀ ਇਸ ਤਰ੍ਹਾਂ ਦਾ ਲੱਗੂਗਾ ਤੁਹਾਡਾ ਬਾਥਰੂਮ ਬਣਿਆ ਹੋਇਆ ਤਿਆਰ, ਤੇ ਉਸ ਤਰ੍ਹਾਂ ਦਾ ਤੁਸੀਂ ਲੈ ਸਕਦੇ ਹੋ। ਆਹ ਦੇਖੋ। ਤੇ ਬਾਈ ਇੱਕ ਆਹ ਵੱਡੀਆਂ ਟਾਈਲਾਂ ਬਾਰੇ ਦੱਸੋ ਯਾਰ, ਵੱਡੀਆਂ ਟਾਈਲਾਂ ਆਲ ਸਾਈਜ਼, ਜਿਹੜਾ ਮਰਜ਼ੀ ਸਾਈਜ਼।
अपने पास ऑल साइज मिल जाएगा अपने पास, कोई भी साइज हो, जो कस्टमर चाहेगा ना कि मैं मेरे को वो साइज चाहिए वो भी मिलेगा अपने पास।
ਹਾਂ ਅੱਛਾ,
फुट बाई फुट से लेकर चार बाई आठ तक अपने पास साइज मिलेगा।
ਓਕੇ ਓਕੇ ਓਕੇ, ਛੋਟੇ, ਹਾਂ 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 ਹਾਂ, ਚਾਹੇ ਇੱਕ ਕਮਰੇ ਦੀ ਇੱਕ ਟਾਈਲ ਲੈ ਜਾਓ ਬਈ, ਚਾਹੇ ਬਾਰਾਂ ਬਾਈ ਬਾਰਾਂ ਦੀ ਟਾਈਲ ਆ ਕੇ ਮੰਗ ਲਿਓ, ਤੁਹਾਨੂੰ ਬਾਰਾਂ ਬਾਈ ਬਾਰਾਂ ਦੀ ਟਾਈਲ ਵੀ ਦੇ ਦੇਣਗੇ।
छोटे से छोटा साइज आता है ना, उससे लेके जितना बड़ा साइज चाहिए, हाँ जी वो भी मिलेगा अपने पास। ये चार बाई ये चार बाई छः की है, इससे बड़ी और मिल जाएगी, चार बाई आठ भी मिल जाएगी अपने पास।
ਚਾਰ ਬਾਈ ਛੇ ਦੀ ਇਸ ਤੋਂ ਬੜੀ ਮਿਲ ਜਾਏਗੀ, ਚਾਰ ਬਾਈ ਅੱਠ ਵੀ ਮਿਲ ਜਾਏਗੀ। ਕਿਆ ਬਾਤ ਆ ਬਾਈ।
रेट वाजिब
ਜੇ ਜੇ ਅੰਦਰ ਵਾੜ ਕੇ ਲਾਉਣੀਆਂ ਹੋਣ ਬਾਈ ਜੀ, ਚਾਰ ਚਾਰ ਅੱਠ ਦੀ, ਚਾਰ ਅੱਠ ਦੀ ਮੰਨ ਲਓ, ਚਾਰ ਅੱਠ ਚ ਬਾਰਾਂ ਫੁੱਟ ਦੇ ਕਮਰੇ ਚ ਤਿੰਨੇ ਪਈਆਂ, ਚਾਰ ਤੀਹ ਬਾਰਾਂ।
क्या? हाँ चार आठ।
ਠੀਕ ਹੈ ਬਾਈ, ਕਿਆ ਬਾਤ ਆ ਯਾਰ, ਕੁਆਲਿਟੀ ਬਹੁਤ ਪ੍ਰੀਮੀਅਮ ਹੈ ਯਾਰ, ਇਹ ਤਾਂ ਹਾਈ ਗਲੋਸ ਹੈ।
ये हाई ग्लोस है, स्कैनर भी होती है, ये स्कैनर होती है।
ਅੱਛਾ, ਇਹ ਇਹ ਕਿਆ ਰੇਟ ਹੈ ਸਕੈਨਰ?
इस कस्टमर अगर चाहता है ना इसको स्कैन कर सकता है टाइल को।
ਅੱਛਾ ਅੱਛਾ, ਸਕੈਨ ਕਰ ਸਕਤਾ ਹੈ।
हाँ बिल्कुल कर सकता है, कंपनी की है।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਬਾਈ ਜੀ। ਪਹਿਲਾਂ ਤਾਂ ਤੁਸੀਂ ਟਾਈਲਾਂ ਹੀ ਦੇਖ ਲਓ, ਪਹਿਲਾਂ ਕੁਆਲਿਟੀ ਦੇਖ ਲਓ, ਰੇਟ ਦੀ ਗੱਲ ਤਾਂ ਬਾਅਦ ਦੀ ਆ ਬਾਈ। ਤੁਹਾਡਾ ਚਿੱਤ ਖੁਸ਼ ਹੋ ਜਾਊਗਾ, ਆਓਗੇ ਨਾ ਤੁਹਾਡੀਆਂ ਟਾਈਲਾਂ ਦੇਖ ਕੇ ਚਿੱਤ ਖੁਸ਼ ਹੋ ਜਾਊਗਾ। ਤੇ ਮੈਂ ਕਹਿੰਦਾ ਵੀ ਇੰਨਾ ਕੁ ਫਰਕ ਤਾਂ ਜ਼ਰੂਰ ਪਊਗਾ। ਅਗਰ ਤੁਸੀਂ ਆਪਣੇ ਘਰ ਦੇ ਵਿੱਚ ਮੰਨ ਲਓ ਟਾਈਲ ਲਾਉਣੀ ਆ, ਤੁਸੀਂ ਲਾਉਣੀ ਆ, ਤੁਸੀਂ ਨੇ ਪੰਜਾਹ ਹਜ਼ਾਰ ਦੀ ਟਾਈਲ ਲਾਉਣੀ ਆ, ਮੈਂ ਕਹਿੰਦਾ ਇੱਥੇ ਤੁਹਾਡਾ ਪੱਚੀ ਤੀਹ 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 ਬੱਤੀ ਹਜ਼ਾਰ ਚ ਹੀ ਸਰ ਜਾਣਾ, ਬਹੁਤ ਜ਼ਿਆਦਾ ਫਰਕ ਪੈ ਰਿਹਾ।
चीज बढ़िया मिलेगी, क्वालिटी भी बढ़िया मिलेगी अपने पास।
ਕੁਆਲਿਟੀ ਤੇ ਚੂਜ਼ ਕਰਨ ਵਾਸਤੇ ਵੀ ਬਹੁਤ ਜ਼ਿਆਦਾ ਪਲੇਟਫਾਰਮ ਵੱਡਾ ਹੈ, ਵੀ ਮਤਲਬ ਕੋਈ ਵੀ ਚੀਜ਼ ਚੂਜ਼ ਕਰ ਸਕਦੇ ਹੋ। ਆਹ ਦੇਖੋ ਦੋਸਤੋ, ਹਾਂ ਆਹ ਦੇਖੋ, ਬਹੁਤ ਮਤਲਬ ਕਿ ਸ਼ਾਰਪ ਜਿਹੜੇ ਡਿਜ਼ਾਈਨ ਨੇ, ਬਹੁਤ ਹੀ ਘੈਂਟ ਨੇ।
कस्टमर को क्या बाहर जाने की लोड़ नहीं है,
ਤੇ ਬਾਈ ਜੀ ਆਪਾਂ ਹੁਣ ਗੱਲ ਕਰ ਲਈਏ, ਮੰਨ ਲਓ ਬੰਦਾ ਤੁਹਾਡੇ ਕੋਲੇ ਆਉਂਦਾ ਹੈ, ਠੀਕ ਹੈ, ਉਹ ਅਗਰ ਕਹਿੰਦਾ ਵੀ ਮੈਂ ਤਾਂ ਅਚਾਨਕ ਆ ਕੇ ਕਹਿੰਦਾ ਮੈਨੂੰ ਪੰਜ ਹਜ਼ਾਰ ਫੁੱਟ ਦਾ ਮਾਲ ਚਾਹੀਦਾ,
मिल जाएगा एक लाख दा।
ਦਸ ਹਜ਼ਾਰ ਫੁੱਟ ਦਾ
कितने लो, दस हजार, बीस हजार, चालीस हजार फुट, जितना कस्टमर चाहता है उतना माल मिलेगा।
ਇੱਕ ਵਾਰ 'ਚ ਟਰੱਕ ਭਰ ਕੇ ਭੇਜ ਦੋਗੇ?
हाँ जी बिल्कुल।
ਕਿਆ ਬਾਤ ਹੈ ਯਾਰ। ਅੱਛਾ, ਜੇ ਕੋਈ ਤੁਹਾਡੇ ਕੋਲੇ ਮੰਨ ਲਓ ਸੌ ਫੁੱਟ ਦਾ ਮਾਲ ਲਾਉਣ ਆ ਗਿਆ, ਲੈਣ ਆ ਗਿਆ, ਅਗਲਾ ਕਹੂ ਯਾਰ ਤੁਸੀਂ ਰੇਟ ਕਿਹੜਾ ਲਾਉਂਦੇ, ਸੌ ਫੁੱਟ ਵਾਲੇ ਨੂੰ ਰੇਟ ਕਿਹੜਾ ਲਾਉਂਗੇ?
हाँ जी, सौ फुट वाले को जो रेट मांगे सत्रह रुपये है हमारे पास, अठारह रुपये है, पंद्रह रुपये भी है, बारह रुपये भी है।
ਅੱਠ ਰੁਪਏ ਨੌ ਰੁਪਏ ਵੀ ਹੈ,
हाँ जो कस्टमर चाहेगा सस्ता चाहिए तो सस्ता दे देगा।
ਸਸਤਾ ਵੀ ਹੈ ਯਾਰ। ਠੀਕ ਹੈ ਠੀਕ ਹੈ ਠੀਕ ਹੈ ਬਾਈ, ਕਿਆ ਬਾਤ ਹੈ।
हाँ बिल्कुल मिलेगा सर।
ਮਤਲਬ ਰੇਟ ਚਾਹੇ ਹਜ਼ਾਰ ਫੁੱਟ ਲੈ ਲਓ, ਚਾਹੇ ਸੌ ਫੁੱਟ ਲੈ ਲਓ, ਚਾਹੇ ਦਸ ਹਜ਼ਾਰ ਫੁੱਟ ਲੈ ਲਓ, ਰੇਟ ਇੱਕੋ ਹੀ ਹੈ।
हाँ हाँ, रेट एक ही है और कस्टमर बढ़िया लेगा तो बढ़िया रेट दे देंगे।
ਠੀਕ ਆ, ਮਤਲਬ ਜਿਹੇ ਜੀ ਟਾਇਲ ਦੋਸਤੋ ਆ ਕੇ ਮੰਗੋਗੇ, ਇਹ ਨਹੀਂ ਹੈਗਾ ਵੀ ਤੁਹਾਨੂੰ ਦੋ ਚਾਰ ਕੁਆਲਿਟੀ ਦੇ ਦਿਖਾਈਆਂ ਤੇ ਤੁਹਾਡਾ ਚਿੱਤ ਨਹੀਂ ਮੰਨਦਾ ਜਾਂ ਜੇਬ ਅਲਾਉ ਨਹੀਂ ਕਰਦੀ। ਤੇ ਬਾਈ ਜੀ ਮੈਂ ਕਹਿੰਦਾ ਹੁਣ ਤਾਂ ਇਹ ਜੇ ਆਪਾਂ ਅੱਠ ਰੁਪਏ ਨੌ ਰੁਪਏ ਫੁੱਟ ਵਾਲੀ ਬਾਈ ਹੋਰੀ ਕਹਿ ਰਹੇ ਨੇ, ਮਤਲਬ ਜਿਹੜਾ ਬਾਜਰੀ ਦਾ ਫਰਸ਼ ਲਾਉਨੇ ਆਪਾਂ, ਇਹ ਤਾਂ ਉਦੋਂ ਤੋਂ ਵੀ ਸਸਤਾ ਪਊਗਾ, ਮਿਕਸ ਮਾਲ, ਹਾਂ ਉਹ ਤੋਂ ਵੀ ਸਸਤਾ ਮਿਲੂਗਾ।
हाँ, सस्ता मिक्स माल आएगा, कोई दिक्कत नहीं है।
ਤਾਂ ਦੋਸਤੋ ਤੁਸੀਂ ਸੋਚ ਸਕਦੇ ਹੋ, ਪ੍ਰੈਫਰ ਕਰ ਸਕਦੇ ਹੋ, ਬਹੁਤ ਡਿਜ਼ਾਈਨ ਨੇ ਬਾਈ ਹੋਰਾਂ ਕੋਲੇ, ਤੁਸੀਂ ਦੇਖ ਸਕਦੇ ਹੋ। ਤੇ ਤੁਹਾਨੂੰ ਮੈਂ ਬਾਰ-ਬਾਰ ਕਰਕੇ ਉਹ ਚੀਜ਼ਾਂ ਦਿਖਾ ਰਿਹਾ। ਤੇ ਬਾਈ ਜੀ ਇਹ ਆਪਾਂ ਐਡਰੈਸ ਦੀ ਗੱਲ ਕਰਦੇ ਹਾਂ। ਐਡਰੈਸ ਇਹ ਰਾਜਪੁਰਾ ਤੋਂ ਆਪਾਂ ਚੰਡੀਗੜ੍ਹ ਨੂੰ ਜਾਂਦੇ ਹਾਂ ਤਾਂ ਰਾਜਪੁਰਾ ਨਿਕਲਦੇ ਸਾਰੀ ਹੈ, ਰਾਜਪੁਰੇ ਦੇ ਵਿੱਚ ਹੀ ਆ, ਰਾਜਪੁਰਾ ਚੰਡੀਗੜ੍ਹ ਰੋਡ ਦੇ ਉੱਤੇ ਗਗਨ ਫੈਕਟਰੀ ਹੈ ਘਿਓ ਵਾਲੀ, ਉਹਦੇ ਸਾਹਮਣੇ ਹੈ ਜੀ।
हाँ जी।
ਇਹ ਹੈਗਾ ਜੀ ਆਪਣਾ, ਜੇ ਆਪਾਂ ਦੁਕਾਨ ਦੀ ਗੱਲ ਕਰੀਏ ਮਾਡਰਨ ਟਾਈਲਜ਼ ਸਟੂਡੀਓ, ਤੇ ਇਸ ਦੇ ਨਾਂ ਦੇ ਉੱਤੇ ਇਹ ਤੁਸੀਂ ਆ ਸਕਦੇ ਹੋ।
हाँ जी।
ਜੇ ਆਪਾਂ ਰਾਜਪੁਰਾ ਹੁਣ ਸਭ ਨੂੰ ਪਤਾ ਹੀ ਹੈ, ਮੰਨ ਲਓ ਇਧਰੋਂ ਆਉਂਦੇ ਆਪਾਂ ਲੁਧਿਆਣਾ ਸਾਈਡ ਤੋਂ ਆਉਂਦੇ ਆ ਤਾਂ ਲੁਧਿਆਣੇ ਤੋਂ ਸਿੱਧਾ ਆਪਣਾ ਸਰਹੰਦ ਹੋ ਕੇ, ਤੇ ਇਧਰੋਂ ਅਗਰ ਆਪਾਂ ਆਉਂਦੇ ਆ ਪਾਤੜਾਂ ਮੂਨਕ ਸਾਈਡ ਤੋਂ ਤਾਂ ਪਟਿਆਲਾ, ਪਟਿਆਲੇ ਤੋਂ ਰਾਜਪੁਰਾ, ਤੇ ਇਧਰੋਂ ਅੰਬਾਲੇ ਤੋਂ ਰਾਜਪੁਰਾ, ਬਾਈ ਸੈਂਟਰ ਜਾ ਪੈ ਜਾਂਦਾ, ਚੰਡੀਗੜ੍ਹ ਵਾਲੇ ਰੋਡ ਦੇ ਉੱਤੇ ਪੈਂਦਾ। ਤੇ ਆ ਕੇ ਤੁਸੀਂ ਪ੍ਰੈਫਰ ਕਰ ਸਕਦੇ ਹੋ। ਬਾਈ ਹੋਰਾਂ ਕੋਲ ਬਹੁਤ ਸਾਰੀ ਅਸੈਸਰੀ ਵੀ ਆ, ਮਤਲਬ ਬਹੁਤ ਕੁਝ ਹੈ ਬਾਈ ਹੋਰਾਂ ਕੋਲੇ। ਜੇ ਤੁਸੀਂ ਇੱਕ ਵਾਰੀ ਆਓਗੇ ਯਾਰ ਚਿੱਤ ਖੁਸ਼ ਹੋ ਜੂ ਦੁਕਾਨ ਦੇਖ ਕੇ। ਬਹੁਤ ਵੱਡੇ ਵੱਡੇ ਸਟਾਕ ਨੇ ਇਹਨਾਂ ਕੋਲੇ ਤੇ ਟਾਈਲਾਂ ਦੀ quality premium, super premium quality ਆ ਬਾਈ ਹੋਰਾਂ ਦੀ। ਬਾਈ ਜੀ ਹੁਣ ਮੰਨ ਲਓ ਮੇਰੀ ਵੀਡੀਓ ਦੇਖ ਕੇ ਕੋਈ ਆ ਜਾਂਦਾ ਤੁਹਾਡੇ ਕੋਲੇ, ਤੁਸੀਂ ਉਹਨੂੰ ਗਿਫਟ ਕੀ ਦਿਓਗੇ? ਮੇਰੀ ਵੀਡੀਓ ਅਗਰ ਦੇਖ ਕੇ ਆਉਂਦਾ, ਸ਼ੇਅਰ ਕਰਕੇ ਆਉਂਦਾ ਵੀਡੀਓ ਨੂੰ?
अगर आपका वीडियो देख के आएगा कस्टमर तो हम उनको एक वॉश बेसिन फ्री देंगे।
ਹਾਂ, ਫ੍ਰੀ।
हाँ जी बिल्कुल, कोई पैसा नहीं है उनको।
ਬਾਈ ਦੋਸਤੋ ਮੈਂ ਇੱਕ ਚੀਜ਼ ਬਾਈ ਹੋਰਾਂ ਬਾਰੇ ਦੱਸਦਾ, ਸ਼ਾਇਦ ਮੈਂ ਹਜੇ ਤੱਕ ਦੱਸੀ ਨਹੀਂ, ਮੈਂ ਇੱਕ ਬਹੁਤ ਘੈਂਟ ਗੱਲ ਦੱਸਦਾ, ਕਿਉਂਕਿ ਇਹ ਦੁਕਾਨ ਹੁਣ ਤੁਸੀਂ ਕਹੋਗੇ ਵੀ ਤੁਸੀਂ ਲੱਭੀ ਕਿਵੇਂ, ਤਾਂ ਮੈਂ ਦੱਸਦਾ ਇਹ ਬਾਈ ਹੋਰਾਂ ਨਾਲ ਸਾਡੇ ਪੁਰਾਣੇ ਪੁਰਾਣੇ ਰਿਲੇਸ਼ਨ ਨੇ। ਮੈਂ ਬਹਾਦਰਾ ਤੋਂ ਇਹਨਾਂ ਕੋਲੋਂ ਦੋ ਹਜ਼ਾਰ ਵੀਹ ਚ ਸ਼ਾਇਦ ਦੋ ਹਜ਼ਾਰ ਵੀਹ ਚ ਟਾਈਲਾਂ ਲੈ ਕੇ ਆਇਆ ਸੀ ਮੈਂ ਇਹਨਾਂ ਤੋਂ, ਬਹਾਦਰੇ ਤੋਂ, ਰਾਜਸਥਾਨ ਤੋਂ, ਇਹਨਾਂ ਦੀ ਫੈਕਟਰੀ ਆ ਉੱਥੇ ਵੱਡੀ। ਤੇ ਬਾਈ ਹੋਰਾਂ ਨੇ ਜਿਹੜੇ ਰੇਟ ਮੈਨੂੰ ਉਹ ਦਿੱਤਾ ਸੀ, ਇਸ ਵਾਰੀ ਮੈਂ ਹੋਰ ਟਾਈਲਾਂ ਲੈ ਕੇ ਆਉਣੀ ਸੀ। ਮੈਂ ਬਾਈ ਹੋਰਾਂ ਨਾਲ ਗੱਲ ਕੀਤੀ, ਮੈਂ ਕਿਹਾ ਵੀ ਇਹ ਮੈਂ ਟਾਈਲਾਂ ਲੈਣ ਆਉਣਾ ਬਹਾਦਰੇ। ਇਹ ਕਹਿੰਦੇ ਬਹਾਦਰੇ ਜਾਣ ਦੀ ਲੋੜ ਨਹੀਂ, ਆਪਾਂ ਪੰਜਾਬ 'ਚ ਹੀ ਆ ਚੁੱਕੇ ਹਾਂ। ਤੇ ਬਾਈ ਜੀ ਉਸ ਤੋਂ ਬਾਅਦ ਮੈਂ ਇੱਥੇ ਆਇਆ ਤੇ ਅਸੀਂ ਟਾਈਲਾਂ ਵੀ ਲੈ ਕੇ ਜਾਵਾਂਗੇ। ਤੇ ਜਿਹੜੀ ਇਹਨਾਂ ਨੇ ਕਹਿਤੀ, ਇਹਨਾਂ ਦੀ ਕਥਨੀ ਦੇ ਵਿੱਚ ਕਰਨੀ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ। ਇਹ ਤੁਸੀਂ ਇਕੱਲਾ ਮੇਰੇ ਮੂੰਹੋਂ ਨਹੀਂ ਬਾਈ ਜੀ, ਤੁਸੀਂ ਇਹਨਾਂ ਦੇ ਰੇਟ ਵੀਡੀਓ ਦੇ ਵਿੱਚ ਵੀ ਸੁਣ ਲਏ, ਇੱਥੇ ਆ ਕੇ ਕੱਲੀ ਕੱਲੀ ਟਾਇਲ ਦਾ ਰੇਟ ਲਿਖ ਕੇ ਲੈ ਜਾਓ। ਲਵੇ ਲਵੇ ਮਾਰਕੀਟ ਹੈ, ਮਤਲਬ ਤੁਸੀਂ ਜਿਹੜਾ ਪਟਿਆਲੇ, ਪਟਿਆਲਾ ਵੀ ਇੱਥੇ ਨੇੜੇ ਹੀ ਹੈ, ਪਟਿਆਲੇ ਪਤਾ ਕਰ ਸਕਦੇ ਹੋ, ਰਾਜਪੁਰੇ ਤੋਂ ਪਤਾ ਕਰ ਸਕਦੇ ਹੋ, ਸਰਹੰਦ ਤੋਂ ਪਤਾ ਕਰ ਸਕਦੇ ਹੋ, ਰੇਟ ਕਿਤੋਂ ਮਰਜ਼ੀ ਪਤਾ ਕਰ ਲਓ। ਬਾਈ ਹੋਰਾਂ ਦੀ ਜਿਹੜੀ ਕੁਆਲਿਟੀ ਇਹਨਾਂ ਨੇ ਕਹਿਤੀ ਜਾਂ ਜਿਹੜੇ ਰੇਟ ਇਹਨਾਂ ਨੇ ਟਾਇਲ ਦੇ ਬੋਲਤੇ, ਉਦੋਂ ਤੁਹਾਨੂੰ ਕਿਤੇ ਘੱਟ ਜਾਂ ਉਦੋਂ ਸੁਪਰ ਕੁਆਲਿਟੀ ਕਿਤੇ ਨਹੀਂ ਮਿਲੂਗੀ। ਮੈਂ ਤਾਂ ਬਾਈ ਜੀ ਸਵਾਦ ਆ ਗਿਆ ਦੇਖ ਕੇ। ਆ ਤੁਹਾਨੂੰ ਮੈਂ ਦਿਖਾਉਣਾ, ਆ ਦਿਖਾਉਣਾ ਮੈਂ ਤੁਹਾਨੂੰ, ਆ ਦੇਖੋ ਇਹੋ ਜਿਹੀਆਂ ਚੀਜ਼ਾਂ ਦੇਖ ਕੇ ਬਾਈ ਜੀ ਸਵਾਦ ਆ ਜਾਂਦਾ। ਆ ਦੇਖੋ, ਤੇ ਇੱਕ ਇੱਕ ਇੱਥੇ ਜੇ ਮੈਂ ਦੇਖਿਆ ਸੀਗਾ ਬਾਈ, ਮਤਲਬ ਯਾਰ ਗੱਲਬਾਤ ਇਹ ਹੈ, ਲੱਗਦਾ ਵੀ ਹਾਂ ਯਾਰ ਕਿਤੇ ਆਏ ਆ, ਕੁਛ ਹੈਗਾ। ਤੇ ਆਜੋ ਮੈਂ ਤੁਹਾਨੂੰ ਇੱਕ ਹੋਰ ਮੈਂ ਦਿਖਾਉਣਾ, ਇੱਥੇ ਜੇ ਮੈਂ ਦੇਖਿਆ ਸੀਗਾ। ਵੈਸੇ ਤਾਂ ਦੇਖੋ ਕੋਈ ਨਿੰਦਣ ਵਾਲੀ ਹੈ ਹੀ ਨਹੀਂ ਇਹਨਾਂ ਦੀ, ਮਤਲਬ ਅਗਰ ਨਿੰਦ ਸਕੀਏ ਇਹੋ ਜਿਹੀ ਕੋਈ ਚੀਜ਼ ਹੈ ਹੀ ਨਹੀਂ। ਆ ਦੇਖੋ, ਬਾਈ ਦੇਖ ਕੇ ਯਾਰ ਸੱਚੀ ਐ ਮਨ ਖੁਸ਼ ਹੋ ਜਾਂਦਾ, ਰੂਹ ਖੁਸ਼ ਹੋ ਜਾਂਦੀ ਵੀ ਹਾਂ ਯਾਰ ਕੁਛ ਚੀਜ਼ ਲੱਗੀ ਹੈ। ਮੋਹਨ, ਅੱਛਾ ਵੀਰੇ, ਅਗਰ ਤੁਹਾਡੇ ਕੋਲੇ ਕੋਈ ਆਉਂਦਾ ਹੈ ਨਾ ਆਪਣੀ ਵੀਡੀਓ, ਕਿਉਂਕਿ ਲੋਕ ਆਪਣੇ ਤੇ ਵਿਸ਼ਵਾਸ ਹੈ ਨਾ ਬਹੁਤ ਕਰਦੇ ਨੇ ਯਾਰ, ਮਤਲਬ ਕਿ ਜਿਵੇਂ ਜਿਹੇ ਜੀ ਡੀਲ ਸਾਡੇ ਨਾਲ ਕਰਦੇ ਹੋ ਨਾ ਵੀਰ ਬਣ ਕੇ, ਜਿਹੜਾ ਵੀ ਕੋਈ ਆਊਗਾ ਪਹਿਲਾਂ ਚਾਹ ਪਾਣੀ ਪਿਲਾਉਣਾ, ਠੰਡਾ ਪਿਲਾਉਣਾ, ਠੀਕ ਹੈ, ਜੂਸ ਵਗੈਰਾ ਪੁੱਛਣਾ, ਨਾਮ ਲੈਣਾ।
हाँ जी। अच्छा ठीक है,
ਉਸ ਤੋਂ ਬਾਅਦ ਬਾਈ ਜੀ ਕੋਈ ਵੀ ਧੋਖਾ ਧੜੀ ਜਾਂ ਮਤਲਬ ਕਿ ਯਾਰ ਉਹ ਨਾ ਇਹ ਨਾ ਹੋਵੇ ਇੱਥੋਂ ਮਾਲ ਕੁਛ ਤੁਸੀਂ ਕੁਛ ਹੋਰ ਬੋਲਤਾ ਤੇ ਭਰ ਕੇ ਕੁਛ ਹੋਰ ਭੇਜ ਦੋ, ਜਿਹੇ ਜਿਹਾ ਸਾਡੇ ਨਾਲ ਡੀਲ ਕਰਿਆ, ਕਿਉਂਕਿ ਕਈ ਵਾਰੀ ਹੁੰਦਾ ਵੀ ਅਗਲਾ ਪੱਤਰਕਾਰਾਂ ਨਾਲ ਵਧੀਆ ਡੀਲ ਕਰਦਾ, ਕਿਤੇ ਕਸਟਮਰ ਤੁਸੀਂ ਉਹੀ ਫਿਰ ਦੇਖ ਲਾ ਮੈਂ ਉਹਨਾਂ ਨਾਲ ਖੜਾ ਜਿਹੜੇ ਇੱਥੋਂ ਲੈ ਕੇ ਜਾਣਗੇ, ਵੀ ਉਹ ਚੀਜ਼ ਦੱਸ ਦਿਓ ਕੋਈ।
वो काम नहीं है एंटर भाई हमारे पास।
ਹਾਂ ਹਾਂ,
जो कस्टमर खुद देख के जाएगा वो ही माल जाएगा, कोई धोखा चपटी कुछ भी नहीं है।
ਚਾਹੇ ਉਰੇ ਖੜ ਕੇ ਭਰਵਾ ਲੈ ਮਾਲ।
हाँ, कस्टमर हमारे को सौ रुपये यहाँ देख के जाएगा तो आगे जाके पैसा दे सकता है, कोई धोखा चपटी नहीं है एक भी
ਹਾਂ ਅੱਛਾ ਦੋਸਤੋ, ਆਹ ਗੱਲ ਬਹੁਤ ਘੈਂਟ ਹੈ। ਅਗਰ ਤੁਹਾਨੂੰ ਐ ਲੱਗੂਗਾ ਯਾਰ ਨਾ, ਕਈ ਵਾਰੀ ਵੈਸੇ ਬੰਦੇ ਘੈਂਟ ਨੇ, ਪਰ ਕਈ ਵਾਰੀ ਲੱਗਦਾ ਬਾਈ ਜੀ ਥੋੜੇ ਬਹੁਤੇ ਪੈਸੇ ਦੇ ਕੇ ਇਹਨਾਂ ਤੋਂ ਮਾਲ ਬੁੱਕ ਕਰਾ ਕੇ ਵਗ ਜਿਓ ਤੇ ਆਪਦੇ ਘਰੇ ਜਾ ਕੇ ਪੂਰੇ ਪੈਸੇ ਦੇ ਦਿਓ, ਉਹ ਵੀ ਕੋਈ ਚੱਕਰ ਨਹੀਂ। ਬਹੁਤ ਘੈਂਟ ਨੇ ਬਾਈ, ਰਾਜਸਥਾਨੀ ਨੇ ਯਾਰ, ਰਾਜਸਥਾਨ ਦੇ ਤਾਂ ਵੈਸੇ ਵੀ ਧੋਖਾਧੜੀ ਨਹੀਂ ਹੈਗੀ। ਮੈਂ ਹੁਣ ਹੀ ਰਾਜਸਥਾਨ ਜਾ ਕੇ ਆਇਆ, ਇਹਨਾਂ ਦੇ ਮਾਂ ਦੇ ਪੁੱਤਾਂ ਨੇ ਆਪਦੇ ਘਰ ਆ ਜਿਹੜੇ ਬਹੁਤ ਘੈਂਟ ਘੈਂਟ ਕੋਠੀਆਂ ਨੇ ਤੇ ਬਾਹਰ ਬਾਗਲ ਵੀ ਨਹੀਂ ਮਾਰੇ ਹੋਏ, ਸੁੰਨੀ ਛੱਡ ਰੱਖੇ ਨੇ ਬਾਈ, ਉੱਥੇ ਧੋਖਾਧੜੀ ਵਾਲਾ ਕੰਮ ਹੈ ਨਹੀਂ ਵੈਸੇ ਰਾਜਸਥਾਨ 'ਚ।
धोखा चपटी नहीं है जी बिल्कुल भी।
ਹਾਂ, ਰਾਜਸਥਾਨ ਮੇ ਨਹੀਂ ਹੈ ਬਾਈ, ਰਾਜਸਥਾਨੀ ਨੇ ਬਾਈ ਹੋਰੀ, ਬਹੁਤ ਘੈਂਟ ਕੰਮ ਹੈ ਇਹਨਾਂ ਦਾ।
हाँ, चीज अच्छी देंगे।
ਆਓ ਟਾਈਲਾਂ ਲੈ ਜਾਓ, ਪ੍ਰੈਫਰ ਕਰੋ, ਬਹੁਤ ਘੈਂਟ ਗੱਲਬਾਤ ਹੈ।